ਅਸਲਾਮ ਵਾਲੇਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਵੀਰੋ, ਕਿ ਜਿਸ ਤਰ੍ਹਾਂ ਕਿ ਹੁਣ ਪਤਾ ਚੱਲਿਆ ਹੈ ਕਿ ਭਾਈ ਅੰਮ੍ਰਿਤਪਾਲ ਦੇ ਉੱਤੇ ਐਨ ਐਸ ਏ ਦੀ ਸ- ਜਿਹੜੀ ਸਜ਼ਾ ਸੀ, ਇੱਕ ਸਾਲ ਹੋਰ ਵਧਾ ਦਿੱਤੀ ਗਈ ਹੈ, ਤੇ ਇਸ ਮੁੱਦੇ ਨੂੰ ਲੈ ਕੇ, ਇਸ ਮਾਮਲੇ ਨੂੰ ਲੈ ਕੇ ਰਣਜੀਤ ਬਾਬਾ ਢੱਡਰੀਆਂ ਵਾਲਾ ਇੱਕ ਬਿਆਨ ਦਿੰਦੇ ਪਏ ਆ। ਉਹਨਾਂ ਦਾ ਜਿਹੜਾ ਬਿਆਨ ਆ, ਉਹ ਤੁਹਾਨੂੰ ਸੁਣਾਉਂਦੇ ਆ, ਉਹਨਾਂ ਦੀ ਕੀ ਰਾਏ ਹੈ, ਤੇ ਬਾਅਦ ਦੇ ਵਿੱਚ ਤੁਹਾਨੂੰ ਇਹ ਵੀ ਦੱਸਾਂਗੇ ਕਿ ਸਾਡੀ ਕੀ ਰਾਏ ਹੈ ਜਾਂ ਤੁਹਾਡੀ ਕੀ ਰਾਏ, ਉਹ ਕਮੈਂਟ ਕਰਕੇ ਤੁਸੀਂ ਦੱਸਿਓ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਵੀਡੀਓ ਤੇ ਫਿਰ ਕਰਨੇ ਇਸ ਤੇ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਵਿੱਚ ਪੰਜਾਬ ਵਿੱਚ ਕਾਫੀ ਕੁਝ ਹੋ ਰਿਹਾ, ਉਹਦੇ ਬਾਰੇ ਵੇਖਣ ਨੂੰ ਤੇ ਸੁਣਨ ਨੂੰ ਬਹੁਤ ਕੁਝ ਮਿਲਿਆ। ਮੈਂ ਆਊਟ ਆਫ ਸਟੇਟ ਵਿੱਚ ਸਾਂ, ਕੱਲ ਆਇਆ ਤੇ ਮੈਂ ਸੋਚਿਆ ਅੱਜ ਮੈਂ ਆਪਣਾ ਵੀ ਪੁਆਇੰਟ ਆਫ View ਰੱਖਾਂ। ਕਿਸੇ ਵੀ ਘਟਨਾ ਨੂੰ ਵੇਖਣ ਦਾ ਹਰ ਬੰਦੇ ਦਾ ਵੱਖਰਾ ਵੱਖਰਾ ਨਜ਼ਰੀਆ ਹੁੰਦਾ ਹੈ, ਆਪਣੇ ਆਪਣੇ ਤਰੀਕੇ ਨਾਲ ਸੋਚਣ ਦਾ, ਸਮਝਣ ਦਾ, ਵੇਖਣ ਦਾ ਹੱਕ ਹੈ। ਸੋ ਜੋ ਪਿਛਲੇ ਦਿਨਾਂ ਵਿੱਚ ਹੋ ਰਿਹਾ, ਉਹਦੇ ਸਬੰਧ ਵਿੱਚ ਬਹੁਤ ਘੱਟ ਬੰਦੇ ਗੱਲ ਕਰਦੇ ਨੇ। ਮੁੱਦਾ ਬੜਾ ਸੈਂਸਿਟਿਵ ਹੈ। ਜੇ ਵੀ ਕੋਈ ਬੰਦਾ ਸਿਆਣੀ ਗੱਲ ਕਰੇਗਾ, ਟਿਕਾਉਣ ਦੀ, ਬਿਠਾਉਣ ਦੀ ਗੱਲ ਕਰੇਗਾ, ਤਾਂ ਫਟਾਫਟ ਗਦਾਰ ਦੀ ਤਖਤੀ ਉਹਦੇ ਗਲ ਵਿੱਚ ਪਾ ਦਿੱਤੀ ਜਾਂਦੀ ਹੈ। ਬੜੇ ਬੰਦਿਆਂ ਨੇ ਇੰਟਰਵਿਊ ਦਿੱਤੀਆਂ ਨੇ। ਜਿਹੜੇ ਬੰਦੇ ਵੀ ਸਿਆਣੀ ਗੱਲ ਕਰਦੇ ਨੇ, ਉਹ ਪੰਥ ਦੋਖੀ, ਪੰਥ ਦਾ ਵੈਰੀ, ਗਦਾਰ, ਤੇ ਜਿਹੜਾ ਬੰਦਾ ਮਰਨ ਮਰਾਉਣ ਦੀਆਂ ਗੱਲਾਂ ਕਰੇ, ਉਹ ਸਾਡਾ ਪੰਥ ਹਿਤੈਸ਼ੀ ਹੈ, ਸਾਡਾ ਯੋਧਾ ਹੈ, ਸਾਡਾ ਸੂਰਮਾ ਹੈ। ਸੋ ਆਪੋ ਆਪਣੀ ਸੋਚ ਹੈ। ਤੇ ਅੱਜ ਕੱਲ ਤਾਂ ਮੈਂ ਵੇਖਿਆ ਵੀ ਸੱਤ ਅੱਠ ਸਾਲਾਂ ਵਿੱਚ ਜਿਹੜੀਆਂ ਗਾਲਾਂ ਸਾਡੇ ਵਰਗਿਆਂ ਨੂੰ ਇਹ ਕੱਢਦੇ ਸੀ, ਹੁਣ ਤਾਂ ਇੱਕ ਪੱਤਰਕਾਰ ਨਿਊਜ਼ ਵੀ ਦੇਵੇ ਨਾ, ਪੱਤਰਕਾਰ ਦਾ ਨਾਂ ਲਿਖ ਲਿਖ ਕੇ ਵੀ ਥੱਲੇ ਸੋਸ਼ਲ ਮੀਡੀਆ ਤੇ ਗਾਲਾਂ ਕੱਢੀਆਂ ਜਾਂਦੀਆਂ, ਲਗਾਤਾਰ ਬਹੁਤ ਕੁਝ ਬੋਲਿਆ ਜਾਂਦਾ। ਸੋ ਕਿਤੇ ਨਾ ਕਿਤੇ ਸੋਚਣਾ ਪੈਣਾ ਵੀਰੋ, ਰਿਐਲਿਟੀ ਰਿਐਲਿਟੀ ਰਵੇਗੀ। ਸਾਰੀ ਗੱਲ ਸੁਣਨੀ ਸਮਝਣੀ ਪੈਣੀ ਹੈ। ਹਿੱਸਿਆਂ ਵਿੱਚ ਸੋਚਣਾ ਛੱਡੋ, ਸਮੁੱਚਤਾ ਵਿੱਚ ਸੋਚੋ, ਪੂਰਾ ਸਿਨਾਰੀਓ ਵੇਖਣਾ ਸ਼ੁਰੂ ਕਰੋ, ਸਾਰੀ ਪਿਕਚਰ ਵੇਖਣੀ ਸ਼ੁਰੂ ਕਰੋ, ਥੋੜੀ ਨਹੀਂ ਪੂਰੀ ਪਿਕਚਰ। ਜਿਵੇਂ ਹੁਣ ਕਲਿੱਪ ਸੁਣਨਾ ਤਾਂ ਪੂਰਾ ਸੁਣਨਾ ਪੈਂਦਾ, ਹਿੱਸਿਆਂ ਵਿੱਚ ਨਹੀਂ ਸੁਣੀਦਾ, ਕੱਟ ਵੱਢ ਕਰਕੇ ਨਹੀਂ ਸੁਣੀਦਾ, ਗੱਲ ਸਾਰੀ ਸੁਣੀਦੀ ਹੈ ਕਿ ਬੰਦਾ ਕਹਿਣਾ ਕੀ ਚਾਹੁੰਦਾ। ਸਾਡੇ ਵਰਗਿਆਂ ਦਾ ਅੰਮ੍ਰਿਤਪਾਲ ਵਰਗਿਆਂ ਨਾਲ ਵੈਰ ਨਹੀਂ ਹੈ। ਅੰਮ੍ਰਿਤਪਾਲ ਸਿੰਘ ਹੈ, ਕੋਈ ਦੂਜਾ, ਕੋਈ ਤੀਜਾ, ਸਾਰੇ ਹੈਗੇ ਤਾਂ Sikh ਆ।
ਪਰ ਜਦੋਂ ਕਈ ਕੁਝ ਵਾਪਰਦਾ ਹੈ, ਸਾਂਝੀਆਂ ਗਲਤੀਆਂ ਵਿੱਚ ਗਿਣਿਆ ਜਾਂਦਾ ਨਾ, ਤੇ ਫਲ ਬੀਜਿਆ ਕਿਸੇ ਦਾ ਵੱਢਣਾ ਕਈ ਵਾਰੀ ਦੂਜਿਆਂ ਨੂੰ ਵੀ ਪੈ ਜਾਂਦਾ। ਘਰ ਦੇ ਵਿੱਚ ਇੱਕ ਪਰਿਵਾਰ ਦੇ ਮੈਂਬਰ ਨੇ ਬੇਰੀ ਲਾਈ ਹੈ, ਸਾਰਿਆਂ ਨੇ ਬੇਰੀ ਨਹੀਂ ਲਾਈ, ਇੱਕ ਨੇ ਲਾਈ ਹੈ, ਪਰ ਘਰ ਦੇ ਵਿੱਚ ਵੀਹ ਜੀ ਰਹਿੰਦੇ ਐ ਤੇ ਜਦੋਂ ਕੰਡੇ ਵੱਜਦੇ ਐ ਤੇ ਬਾਕੀਆਂ ਦਿਆਂ ਨੂੰ ਵੀ ਵੱਜਦੇ ਐ। ਇਹ ਸਾਂਝੀ ਗਲਤੀ 'ਚ ਆ ਜਾਂਦਾ। ਵੈਸੇ ਤਾਂ ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇੱਕ ਮੇਰੀ ਇਕੱਲੇ ਦੀ ਗਲਤੀ ਹੈ, ਇੱਕ ਸਾਡੇ ਸ਼ਰੀਕੇ ਦੀ, ਸਾਡੀ ਕੌਮ ਦੀ, ਸਾਡੇ ਏਰੀਏ ਦੀ ਗਲਤੀ ਦਾ ਫਲ ਵੀ ਮੈਨੂੰ ਮਿਲਣਾ, ਕਿਉਂਕਿ ਮੈਂ ਉੱਥੇ ਰਹਿਣਾ। ਫਲ ਕਈ ਵਾਰੀ ਬੀਜਿਆ ਕਿਸੇ ਦਾ ਭੁਗਤਣਾ ਦੂਜੇ ਨੂੰ ਪੈ ਜਾਂਦਾ। ਸਾਂਝੀ ਗਲਤੀ ਗਿਣਿਆ ਜਾਂਦਾ ਇਹਨੂੰ। ਜਦੋਂ ਅਸੀਂ ਚੁੱਪ ਰਹਿੰਦੇ ਹਾਂ, ਵੇਖਦੇ ਰਹਿੰਦੇ ਹਾਂ ਤਮਾਸ਼ਾ, ਉਹਦੇ ਵਿੱਚ ਫਿਰ ਅਸੀਂ ਵੀ ਆ ਜਾਂਦੇ ਹਾਂ। ਕਿੱਕਰ ਕਿਸੇ ਨੇ ਬੀਜ ਦਿੱਤਾ, ਹੁਣ ਕੰਡੇ ਤਾਂ ਸਾਨੂੰ ਵੀ ਵੱਜਣੇ ਨੇ, ਕਿਉਂਕਿ ਅਸੀਂ ਘਰ 'ਚ ਹੀ ਰਹਿੰਦੇ ਸੀ। ਧਿਆਨ ਰੱਖਿਓ, ਸੋਚਿਓ ਗੱਲ ਜਰਾ। ਸੋ ਜੋ ਕੁਝ ਵੀ ਵਾਪਰ ਰਿਹਾ ਹੈ, ਬੋਲਣ ਨਾ ਨਾ ਬੋਲਣ ਦਾ ਕਾਰਨ ਇਹੋ ਹੀ ਹੈ ਕਿ ਗਾਲਾਂ ਕੱਢਣ ਵਾਲੇ ਬੜੇ ਨੇ, ਬੜਾ ਕੁਝ ਬੋਲਦੇ ਨੇ। ਫਿਰ ਬੰਦਾ ਕਹਿੰਦਾ ਛੱਡ ਪਰੇ ਯਾਰ, ਕਈ ਤੇ ਥ੍ਰੈਟ ਤੱਕ ਦਿੰਦੇ ਨੇ, ਬੜਾ ਕੁਝ ਕੀ ਕਹਿੰਦੇ ਨੇ, ਬੰਦੇ ਫਿਰ ਚੁੱਪ ਕਰ ਜਾਂਦੇ। ਸੋ ਜੋ ਵਾਪਰਿਆ ਉਹਦੇ ਸਬੰਧ ਵਿੱਚ ਮੈਂ ਕਹਿਣਾ ਚਾਹਾਂਗਾ ਕਿ ਅੰਮ੍ਰਿਤਪਾਲ ਸਿੰਘ ਜੋ ਵੀ ਕੁਝ ਕਰ ਰਿਹਾ ਸੀ ਪਿਛਲੇ ਦਿਨਾਂ ਦੇ ਵਿੱਚ, ਜ਼ਿਆਦਾਤਰ ਰੌਲਾ ਇਹ ਹੈ ਵੀ ਉਹ ਤਾਂ ਅੰਮ੍ਰਿਤ ਛਕਾਉਂਦਾ ਸੀ। ਮੈਂ ਪੁੱਛਣਾ ਚਾਹੁੰਦਾ, ਸਾਡੇ ਕੋਲੇ ਸਬੂਤ ਨੇ, ਵੀਡੀਓ ਨੇ। ਸਾਡੇ ਇੱਕ ਪ੍ਰੋਗਰਾਮ ਦੇ ਵਿੱਚ ਰਾਜਸਥਾਨ ਦੇ ਵਿੱਚ ਛੇ ਹਜ਼ਾਰ ਬੰਦੇ ਨੇ, ਬਾਹਠ ਸੌ ਬੰਦੇ ਨੇ ਅੰਮ੍ਰਿਤ ਛਕਿਆ ਸੀ। ਇੱਥੇ ਸਾਡੇ ਪਰਮੇਸ਼ਰ ਦਵਾਰ ਵਿੱਚ ਚਾਰ ਵਾਰ ਇੱਕ ਦਿਨ ਚ ਅੰਮ੍ਰਿਤ ਸੰਚਾਰ ਕਰਾਉਣਾ ਪਿਆ, ਗਿਆਰਾਂ ਹਜ਼ਾਰ ਬੰਦੇ ਨੇ ਅੰਮ੍ਰਿਤ ਛਕਿਆ ਸੀ। ਇਦਾਂ ਦੇ ਵੀ ਮਹੀਨੇ ਆਉਂਦੇ ਸੀ ਕਿ ਅਠਾਰਾਂ ਹਜ਼ਾਰ ਬੰਦਾ ਵੀ ਅੰਮ੍ਰਿਤ ਛਕ ਲੈਂਦਾ ਸੀ। ਬੜੀਆਂ ਸੰਸਥਾਵਾਂ ਨੇ ਜਿਹੜੀਆਂ ਅੰਮ੍ਰਿਤ ਛਕਾਉਂਦੀਆਂ, ਹਰ ਹਫਤੇ ਅੰਮ੍ਰਿਤ ਸੰਚਾਰ ਹੁੰਦਾ, ਕਈਆਂ ਦੇ ਹਰ ਐਤਵਾਰ ਹੁੰਦਾ, ਕਈਆਂ ਦੇ ਹਰ ਬੁੱਧਵਾਰ ਹੁੰਦਾ, ਕਈਆਂ ਦੇ ਹਰ ਮਹੀਨੇ ਬਾਅਦ ਅੰਮ੍ਰਿਤ ਸੰਚਾਰ ਹੁੰਦਾ। ਪਰ ਕਦੇ ਕਿਸੇ ਨਾਲ ਇਦਾਂ ਨਹੀਂ ਵਾਪਰਿਆ ਵੀ ਉਹਨਾਂ ਨੂੰ ਅੱਜ ਇਸ ਬੰਦੇ ਨੇ ਅਠਾਰਾਂ ਹਜ਼ਾਰ ਬੰਦੇ ਨੂੰ ਅੰਮ੍ਰਿਤ ਛਕਾਤਾ, ਇਹਨੂੰ ਚੱਕ ਕੇ ਤੇ ਜੇਲ੍ਹ 'ਚ ਸਿੱਟ ਦਿਓ, ਇਹਦੇ ਸਾਥੀਆਂ ਨੂੰ ਖਤਮ ਕਰ ਦਿਓ। ਕਦੇ ਇਦਾਂ ਨਹੀਂ ਵਾਪਰਿਆ ਸਾਡੇ ਨਾਲ। ਹੁਣ ਤੁਸੀਂ ਕਹਿਣਾ ਜੀ ਤੁਸੀਂ ਤਾਂ ਕੌਮ ਦੀ ਗੱਲ ਹੀ ਨਹੀਂ ਕਰਦੇ। ਮਤਲਬ ਤੁਸੀਂ ਕੀ ਕਰਨਾ ਹੈ, ਜਿੰਨਾ ਜਿਹੜੇ ਜਿਹੜੇ ਅੰਮ੍ਰਿਤ ਸੰਚਾਰ ਕਰਾ ਚੁੱਕੇ ਆ ਹੁਣ ਤੱਕ, ਉਹਨਾਂ ਸਾਰਿਆਂ ਨੂੰ ਇੱਕ ਖੇਹ 'ਚ ਪਾ ਦੇਣਾ। ਤੁਸੀਂ ਕਹਿਣਾ ਖੂਹ 'ਚ ਸੁੱਟੋ ਵੀ ਇਹ ਤਾਂ ਹੈ ਹੀ ਨਹੀਂ ਨਾ, ਗੱਲ ਹੀ ਨਹੀਂ, ਬਾਕੀਆਂ ਦੀ ਤਾਂ ਗੱਲ ਹੀ ਨਾ ਕਰੋ, ਕਿਉਂਕਿ ਅਸੀਂ ਹਿੱਸਿਆਂ 'ਚ ਸੋਚਦੇ ਹਾਂ, ਅਸੀਂ ਇੱਕ ਘਟਨਾ ਨੂੰ ਸੋਚਦੇ ਹਾਂ। ਮੈਂ ਪੁੱਛਣਾ ਚਾਹੁੰਦਾ ਵੀ ਸੂਰੀ ਨੂੰ ਮਾਰਨ ਵਾਲੇ ਬਾਰੇ ਦਾ ਪਤਾ ਕੀਤਾ ਤੁਸੀਂ? ਹੁਣ ਪੁੱਛਿਆ ਕਦੇ, ਸਾਰ ਲਈ ਏ?
ਬੰਦੇ ਨੇ ਸਟੈਪ ਤਾਂ ਲੈ ਲਿਆ, ਪਰ ਅਸੀਂ ਕੀ ਕਰਦੇ ਹਾਂ? ਅਸੀਂ ਹਿੱਸਿਆਂ 'ਚ ਸੋਚਦੇ ਹਾਂ ਹਮੇਸ਼ਾ। ਅਸੀਂ ਜੋ ਘਟਨਾ ਵਾਪਰ ਰਹੀ ਹੈ ਅੱਜ, ਮਾੜਾ ਜਿਹਾ ਉਹਦੇ ਤੇ ਰੌਲਾ ਰੱਪਾ ਪਾਉਣਾ, ਮੁੜ ਕੇ ਚੁੱਪਚਾਪ ਭੁੱਲ ਭੱਲ ਜਾਂਦੇ ਨੇ ਸਾਰੇ। ਸਾਡਾ ਸੁਭਾਅ ਬਣ ਗਿਆ ਇਦਾਂ। ਹੁਣ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਸੀ, ਬੇਨਤੀ ਕਰਨੀ ਚਾਹੁੰਦਾ ਸੀ, ਧਿਆਨ ਨਾਲ ਸੁਣਿਓ। ਬੀਜਿਆ ਤੇ ਗਿਆ, ਪਰ ਸਿੱਟੇ ਕਿੰਨੇ ਕਿੱਦਾਂ ਦੇ ਭੁਗਤਣੇ ਪੈਣਗੇ। ਨੈਸ਼ਨਲ ਮੀਡੀਏ ਦੀਆਂ ਤੁਸੀਂ ਨਿਊਜ਼ਾਂ ਸੁਣੋ, ਜੋ ਆ ਰਿਹਾ ਸਾਹਮਣੇ ਉਹਦੇ ਬਾਰੇ ਸੁਣੋ, ਜੋ ਪਿਕਚਰ ਸਿੱਖਾਂ ਦੀ ਬਣਾਈ ਜਾ ਰਹੀ ਹੈ ਉਹਦੇ ਬਾਰੇ ਸੁਣੋ। ਮੈਂ ਬੋਲਿਆ ਸੀ ਪਿੱਛੇ ਜੇ, ਵੀਡੀਓ ਕਲਿੱਪ ਨੈੱਟ ਤੇ ਪਿਆ, ਕਿ ਬੰਦੀ ਸਿੰਘ ਬਾਹਰ ਆਉਣ ਭਰਾਵੋ, ਬੰਦੀ ਸਿੰਘ ਬਾਹਰ ਆਉਣ, ਪਰ ਧਿਆਨ ਰੱਖਿਓ ਇਦਾਂ ਦੀਆਂ ਸਟੇਟਮੈਂਟਾਂ ਨਾ ਦਿਓ ਕਿ ਹੋਰ ਬੰਦੀ ਬਣ ਜਾਣ। ਮੈਂ ਬੋਲਿਆ ਕੁੱਕੀ ਗਿੱਲ ਵਰਗੇ ਜਿਹੜੇ ਜਿਨ੍ਹਾਂ ਨੇ ਸੰਘਰਸ਼ ਕੀਤਾ, ਜੇਲ੍ਹਾਂ ਚੋਂ ਆਏ ਨੇ, ਉਹ ਵੀ ਇਹੋ ਹੀ ਬੋਲਦੇ ਨੇ। ਗੁਰਦੀਪ ਸਿੰਘ ਵਰਗੇ ਆਏ ਸੀ, ਉਹਨਾਂ ਨੇ ਵੀ ਇਹੋ ਹੀ ਜੇਲ੍ਹ ਚੋਂ ਆ ਕੇ ਬੋਲਿਆ ਵੀ ਪੜ੍ਹਾਈ ਕਰ ਲਓ, ਅਕਲ ਲੈ ਲਓ, ਢੱਡਰੀਆਂ ਵਾਲਾ ਨਹੀਂ, ਉਹ ਵੀ ਤਾਂ ਬੋਲਦੇ ਐ। ਜਿਹੜੇ ਜੇਲ੍ਹਾਂ ਦੇ ਵਿੱਚ ਸੰਘਰਸ਼ ਕਰ ਚੁੱਕੇ ਐ, ਉਹ ਵੀ ਆ ਕੇ ਕਹਿੰਦੇ ਆ ਕਿ ਭਰਾਵੋ ਮੁੜ ਕੇ ਕੋਈ ਨਹੀਂ ਪੁੱਛਦਾ, ਧਿਆਨ ਰੱਖਿਓ, ਖਿਆਲ ਰੱਖਿਓ। ਉਹਨਾਂ ਨੇ ਵੀ ਇਹੋ ਹੀ ਬੋਲਿਆ। ਪਰ ਕੌਣ ਸੁਣਦਾ ਇੱਥੇ, ਕੌਣ ਸਮਝਣਾ ਚਾਹੁੰਦਾ ਹੈ? ਜਿਹੜਾ ਵੀ ਅਕਲ ਦੀ ਗੱਲ ਕਰੇਗਾ, ਇਹ ਪੰਥ ਦੋਖੀ ਹੈ, ਇਹ ਗਦਾਰ ਹੈ, ਕਿਉਂਕਿ ਸਰਟੀਫਿਕੇਟ ਸਾਡੇ ਹੱਥ 'ਚ ਹੈ। ਗੁਰੂ ਗੋਬਿੰਦ ਸਿੰਘ ਦੇ ਖੱਬੇ ਪਾਸੇ ਪੇਟ ਦੇ ਵਿੱਚ ਛੁਰਾ ਮਾਰਿਆ ਗਿਆ ਸੀ, ਜ਼ਖਮ ਸੀ ਦਿੱਤਾ ਗਿਆ ਸੀ, ਪਰ ਉਹ ਜ਼ਖਮ ਦੁਬਾਰਾ ਫੇਰ ਤੀਰ ਲੱਗੇ ਚਲਾਉਣ, ਉਹ ਫੇਰ ਅੱਲਾ ਹੋ ਗਿਆ, ਫੇਰ ਪਾਟ ਗਿਆ, ਉਹਦੇ ਕਰਕੇ ਸਰੀਰ ਛੱਡਦੇ ਐ। ਪਰ ਕਲਗੀਧਰ ਪਾਤਸ਼ਾਹ ਦਾ ਛੁਰੇ ਕਾਰਨ ਦੁਨੀਆ ਚੋਂ ਜਾਂਦੇ ਐ, ਪਰ ਕਦੇ ਉਹਨਾਂ ਨੂੰ ਸ਼ਹੀਦ ਕਿਹਾ ਸੀ? ਸਾਡੀ ਮਰਜ਼ੀ ਹੈ ਕਿ ਜਿਸ ਦੇ ਨਾਂ ਨਾਲ ਲਾ ਦਿਓ ਸ਼ਹੀਦ, ਤੇ ਨਹੀਂ ਕਹਿਣਾ ਤੇ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਵੀ ਸ਼ਹੀਦ ਨਹੀਂ ਕਹਿਣਾ। ਉਹਨਾਂ ਨਾਂ ਉਹਨਾਂ ਦੇ ਨਾਂ ਨਾਲ ਕਦੇ ਸ਼ਹੀਦ ਨਹੀਂ ਲਾਇਆ ਸੀ, ਕਿਉਂਕਿ ਅਸੀਂ ਜਿਹਨੂੰ ਜੀ ਕਰੇ ਗਦਾਰ ਕਹਿ ਦਿਓ, ਜਿਹਨੂੰ ਜੀ ਕਰੇ ਪੰਥ ਦੋਖੀ ਕਹਿ ਦਿਓ। ਅੰਮ੍ਰਿਤਪਾਲ ਸਿੰਘ ਆਉਂਦਾ ਹੈ, ਉਹਨੇ ਕੁਝ ਫੈਸਲੇ ਲਏ, ਕੁਝ ਬੰਦੇ ਨਾਲ ਲਾਏ, ਫਟਾਫਟ ਚੱਲਿਆ, ਤੇ ਜਿਹੜੇ ਤਾਂ ਉਹਦੇ ਨਾਲ ਤੁਰ ਪਏ, ਇਹ ਤਾਂ ਨੇ ਜੀ ਪੰਥ ਦੇ ਹਤੈਸ਼ੀ, ਪੰਥ ਨਾਲ ਖੜੇ ਨੇ। ਜਿਹੜਾ ਬੰਦਾ ਕੁਝ ਵੱਖਰਾ ਨਜ਼ਰੀਆ ਰੱਖਦਾ, ਇਹ ਪੰਥ ਦੁਖੀ ਹੈ ਜੀ। ਇਹ ਕਹਿੰਦਾ ਹੋਰ ਨਾ ਬੰਦੀ ਸਿੰਘ ਬਣ ਜਾਣ, ਐ ਨਾ ਹੋ ਜੇ, ਐ ਨਾ ਹੋ ਜੇ, ਨੁਕਸਾਨ ਨਾ ਹੋ ਜੇ, ਇਹ ਪੰਥ ਦੁਖੀ ਹੈ ਜੀ। ਇਹ ਹੁਣ ਪੰਥ ਦੁਖੀ ਹੈ। ਜਿਹੜਾ ਨਾਲ ਤੁਰ ਪਿਆ ਉਹ ਪੰਥ ਦਾ ਹਤੈਸ਼ੀ ਹੈ। ਅਸਲ ਬੰਦਾ ਉਹ ਹੈ ਜਿਹੜਾ ਹੁਣ ਅੰਮ੍ਰਿਤਪਾਲ ਸਿੰਘ ਦੇ ਨਾਲ ਤੁਰੇਗਾ। ਪਰ ਕੋਈ ਰੋਡ ਮੈਪ ਹੈ? ਕੀ ਕਰਨਾ ਹੈ, ਕਿਵੇਂ ਕਰਨਾ ਹੈ, ਕਿਸ ਤਰ੍ਹਾਂ ਕਰਨਾ ਹੈ, ਕੋਈ ਹੈ ਰੋਡ ਮੈਪ? ਜੇ ਸਾਡੇ ਕੋਲੇ ਪਲਾਨ ਹੁੰਦਾ ਫਿਰ ਆਹ ਕੁਝ ਹੋਣਾ ਸੀ ਜੋ ਅੱਜ ਵਾਪਰ ਰਿਹਾ? ਸਾਰੀ ਦੁਨੀਆ ਦੇ ਵਿੱਚ ਸਿੱਖਾਂ ਦਾ ਮਜ਼ਾਕ ਉਡਾਇਆ ਜਾਂਦਾ ਹੈ। ਇਹ ਸਟੇਟਮੈਂਟਾਂ ਦਿੰਦੇ ਨੇ ਵੱਡੀਆਂ ਵੱਡੀਆਂ, ਮੁੜ ਕੇ ਫਿਰ ਭੱਜਦੇ ਨੇ।
ਰੱਜ ਕੇ ਭੰਡਣ ਵਾਲੇ ਲੋਕ ਭੰਡਦੇ ਨੇ, ਉਹ ਮੌਕਾ ਚਾਹੁੰਦੇ ਹੁੰਦੇ ਐ ਕਿ ਸਾਨੂੰ ਮੌਕਾ ਮਿਲੇ ਤੇ ਅਸੀਂ ਗੱਲ ਕਰੀਏ। ਅੱਜ ਕਾਨੂੰਨੀ ਸਕੰਜੇ ਕੱਸੇ ਜਾ ਰਹੇ ਨੇ, ਐਦਾਂ ਉਹ ਮੌਕਾ ਚਾਹੁੰਦੇ ਆ ਕਿ ਕੱਸਿਆ ਜਾਵੇ ਸਕੰਜਾ। ਪੰਜਾਬ ਦੀ ਜਵਾਨੀ ਜਵਾਨ ਹੋਈ ਹੈ, ਉਹ ਪੜ੍ਹੇ ਲਿਖੇ, ਸਮਝੇ, ਕਾਰੋਬਾਰ ਕਰੇ, ਕੰਮ ਕਰੇ, ਨੌਕਰੀਆਂ ਕਰੇ, ਬਾਹਰਲੇ ਦੇਸ਼ਾਂ ਵਿੱਚ ਜਾਣ, ਮਿਹਨਤ ਕਰਨ, ਬਹਾਦਰ ਬਣਨ। ਪਰ ਜਦੋਂ ਵੀ ਕੋਈ ਆ ਕੇ ਗਰਮ ਗਰਮ ਗੱਲਾਂ ਕਰਨਾ ਹੈ, ਕਿਉਂਕਿ ਜਵਾਨੀ ਹਮੇਸ਼ਾ ਜੋਸ਼ ਤੋਂ ਕੰਮ ਲੈਂਦੀ ਹੈ, ਹੋਸ਼ ਤੋਂ ਨਹੀਂ ਕੰਮ ਲੈਂਦੀ, ਤੇ ਇਹ ਫਟਾਫਟ ਇੱਧਰ ਨੂੰ ਤੁਰ ਪੈਂਦੇ ਆ। ਪਰ ਚਲੋ ਤੁਰੇ ਸੀ, ਅੰਮ੍ਰਿਤਪਾਲ ਸਿੰਘ ਦਾ ਲੋਕਾਂ ਨੇ ਸਾਥ ਦਿੱਤਾ, ਉਹਦੇ ਨਾਲ ਖੜੇ। ਪਰ ਕੀ ਅੱਜ ਅੰਮ੍ਰਿਤਪਾਲ ਸਿੰਘ ਨੂੰ ਨਾਲ ਨਹੀਂ ਖੜਨਾ ਚਾਹੀਦਾ ਸੀ ਇਹਨਾਂ ਦੇ? ਅੰਮ੍ਰਿਤਪਾਲ ਸਿੰਘ ਨੂੰ ਸਟੈਂਡ ਨਹੀਂ ਲੈਣਾ ਚਾਹੀਦਾ ਸੀ ਕਿ ਜੇ ਲੋਕ ਮੇਰੇ ਨਾਲ ਖੜੇ ਨੇ, ਮੈਂ ਕਿਹਾ ਕਿ ਮੈਂ ਕਿਧਰੇ ਭੱਜਾਂਗਾ ਨਹੀਂ, ਮੈਨੂੰ ਜੇਲ੍ਹਾਂ ਦਾ ਡਰ ਨਹੀਂ, ਅੰਮ੍ਰਿਤ ਸੰਚਾਰ ਹੀ ਕਰਾਉਣਾ, ਜੇਲ੍ਹ 'ਚ ਜਾ ਕੇ ਕਰਾ ਲਾਂਗੇ, ਮਰਨ ਦਾ ਡਰ ਨਹੀਂ, ਮੌਤ ਦਾ ਸਾਨੂੰ ਡਰ ਨਹੀਂ। ਤੇ ਫਿਰ ਕੀ ਹੋ ਗਿਆ? ਜਦੋਂ ਉਹ ਆਏ ਸੀ ਫੜਨ ਵਾਸਤੇ, ਭਾਈ ਅੰਮ੍ਰਿਤਪਾਲ ਸਿੰਘ ਦਾ ਕੈਮਰਾ ਪਿੱਛੇ ਨੌਜਵਾਨ ਦਾ ਚੱਲ ਰਿਹਾ ਸੀ, ਕਹਿੰਦੇ ਰੋਕੋ ਗੱਡੀ, ਲਾਈਵ ਚੱਲ ਰਹੇ ਸੀ, ਤੇ ਕਹਿੰਦੇ ਹਾਂ ਆਓ ਬਈ, ਦੱਸੋ ਮੇਰੇ ਨਾਲ ਕਰੋ ਗੱਲ ਜਿਹੜੀ ਕਰਨੀ ਹੈ, ਜੇ ਕੋਈ ਪ੍ਰੋਬਲਮ ਮੇਰੇ ਨਾਲ ਹੈ ਮੇਰੇ ਨਾਲ ਗੱਲ ਕਰਿਓ, ਆ ਮੇਰੇ ਜਿੰਨੇ ਦੋ ਚਾਰ ਗੱਡੀਆਂ 'ਚ ਸਾਥੀ ਨੇ, ਕਿਸੇ ਨੂੰ ਹੱਥ ਨਾ ਲੱਗਣਾ, ਹੱਥ ਨਹੀਂ ਲੱਗਣਾ ਚਾਹੀਦਾ, ਮੇਰੇ ਨਾਲ ਕਰੋ ਜਿਹੜੀ ਗੱਲ ਕਰਨੀ। ਮੇਰੇ ਸਪੋਰਟਰ ਬਹੁਤ ਹੋਣਗੇ ਪਿੱਛੇ, ਦੋ ਸੌ, ਚਾਰ ਸੌ, ਚਾਰ ਹਜ਼ਾਰ, ਕਿਸੇ ਨਾਲ ਗੱਲ ਨਾ ਕਰਿਓ, ਜਿਹੜੀ ਗੱਲ ਕਰਨੀ ਹੈ ਮੇਰੇ ਨਾਲ ਕਰਿਓ। ਸਾਰੇ ਬੰਦੇ ਆਲੇ ਦੁਆਲੇ ਵਾਲੇ ਗ੍ਰਿਫਤਾਰ ਹੋ ਰਹੇ ਨੇ, ਅੰਮ੍ਰਿਤਪਾਲ ਸਿੰਘ ਹੋਣੀ ਨਿਕਲਦੇ ਐ ਛੋਟੀ ਗੱਡੀ ਤੇ, ਉਹ ਬੰਦੇ ਵੀ ਗ੍ਰਿਫਤਾਰ ਕਰ ਲਏ। ਜਿਸ ਘਰ ਦੇ ਵਿੱਚ ਕੱਪੜੇ ਬਦਲੇ ਗਏ ਉਹ ਬੰਦੇ ਵੀ ਗ੍ਰਿਫਤਾਰ ਕੀਤੇ। ਉਹ ਲੁਕਦੇ ਫਿਰਦੇ ਆ, ਗ੍ਰੰਥੀ ਦੀ ਘਰ ਵਾਲੀ ਮੀਡੀਆ ਜਾਂਦਾ ਉਹ ਲੁਕਦੀ ਫਿਰਦੀ ਏ, ਮੀਡੀਏ ਵਾਲੇ ਉਹਦੇ ਉਹਦੇ ਕੱਪੜੇ ਜਿਹੜੇ ਗ੍ਰੰਥੀ ਦੇ ਬੇਟੇ ਦੇ ਕੱਪੜੇ ਪਾ ਕੇ ਨਿਕਲੇ, ਪਰ ਸਾਡੇ ਬੰਦਿਆਂ ਨੇ ਕਿਹਾ ਫੋਟੋਆਂ ਫੇਕ ਨੇ, ਫਿਰ ਵੀਡੀਓ ਆਈਆਂ, ਫਿਰ ਅੱਗੇ ਚੱਲ ਕੇ ਰੇਹੜੀ ਵਾਲਾ ਜਿਹੜਾ ਸੀ ਉਹ ਉਹ ਫੋਟੋ ਆਈ, ਪਰ ਜਿਹੜੇ ਬੰਦਿਆਂ ਨੇ ਨਹੀਂ ਮੰਨਣਾ ਹੁੰਦਾ, ਨਹੀਂ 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 ਇਹ ਫੋਟੋ ਫੇਕ ਹੈ। ਅੱਜ ਉਹ ਬੰਦੇ ਦੀ ਇੰਟਰਵਿਊ ਵੀ ਦੇਖੀ ਮੈਂ, ਉਹ ਬੰਦਾ ਕਹਿੰਦਾ ਮੇਰੀ ਰੇਹੜੀ ਰੋਕੀ ਗਈ, ਆਹ ਮੇਰੀ ਰੇਹੜੀ ਹੈ, ਰੇਹੜੀ ਦੀ ਫੋਟੋ ਵੀ ਦੇਖ ਲਓ, ਫੋਟੋ ਅੱਗੋਂ ਵਿਖਾਓ, ਤੇ ਜਿਹੜੀ ਫੋਟੋ ਹੈ ਉਹ ਵੀ ਹੈ। ਕਹਿੰਦੇ ਕਣਕ ਕਣਕਾਂ ਨੇ ਪੰਜਾਬ ਦੇ ਵਿੱਚ ਤੇ ਫੋਟੋ ਵਿੱਚ ਤੇ ਇੰਨੀ ਇੰਨੀ, ਕਹਿੰਦੇ ਮੱਕੀ ਹੈ ਜੀ, ਸਾਡੇ ਏਰੀਏ ਵਿੱਚ ਮੱਕੀ ਜ਼ਿਆਦਾ ਬੀਜਦੇ ਨੇ, ਕਣਕ ਨਹੀਂ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਰਣਜੀਤ ਬਾਬਾ ਢੱਡਰੀਆਂ ਵਾਲੇ ਭਾਈ ਅੰਮ੍ਰਿਤਪਾਲ ਦੇ ਬਾਰੇ ਗੱਲ ਕਰਦੇ ਪਏ ਆ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਦੀ ਐਨ ਐਸ ਏ ਦੀ ਇੱਕ ਸਾਲ ਦੀ ਸਜ਼ਾ ਹੋਰ ਵਧਾ ਦਿੱਤੀ ਗਈ ਹੈ, ਤੇ ਉਹ ਦੱਸਦੇ ਪਏ ਹੈ ਕਿ ਜੀ ਜਿਹੜਾ ਅੰਮ੍ਰਿਤਪਾਲ ਹੈ ਉਹ ਬਹੁਤ ਹੀ ਜ਼ਿਆਦਾ ਕੰਮ ਖਰਾਬ ਕਰਦਾ ਪਿਆ, ਦੁਬਾਰਾ ਫੇਰ ਚੁਰਾਸੀ ਵਾਲਾ ਮਾਹੌਲ ਪੈਦਾ ਕਰਦਾ ਪਿਆ ਵੈ। ਤੇ ਮੈਂ ਵੀਰੋ ਉਹਨਾਂ ਦੀ ਇਸ ਗੱਲ ਤੋਂ ਬਿਲਕੁਲ ਸਹਿਮਤ ਨਹੀਂ, ਕਿਉਂਕਿ ਭਾਈ ਅੰਮ੍ਰਿਤਪਾਲ ਕੋਈ ਗਲਤ ਕੰਮ ਤੇ ਕਰਦਾ ਹੀ ਨਹੀਂ ਪਿਆ, ਹੱਕ ਦੀ ਗੱਲ ਕਰਦਾ ਪਿਆ, ਹੱਕ ਦੀ ਆਵਾਜ਼ ਉਠਾਉਂਦਾ ਪਿਆ।
ਤੇ ਹੱਕ ਦੀ ਗੱਲ ਕਰਨ ਵਾਸਤੇ ਫਿਰ ਤੁਹਾਨੂੰ ਦੂਸਰੇ ਵਾਸਤੇ ਦੂਸਰੇ ਦੇ ਖਿਲਾਫ ਲੜਨਾ ਤੇ ਪੈਂਦਾ ਵਾ ਆਪਣਾ ਹੱਕ ਲੈਣ ਵਾਸਤੇ, ਕਿਉਂਕਿ ਹੱਕ ਕੋਈ ਵੀ ਤੁਹਾਡਾ ਤੁਹਾਨੂੰ ਥਾਲੀ 'ਚ ਰੱਖ ਕੇ ਕਿਸੇ ਨੇ ਨਹੀਂ ਦੇਣਾ, ਤੁਹਾਨੂੰ ਆਪਣੇ ਹੱਕ ਦੀ ਖਾਤਰ ਲੜਨਾ ਪੈਣਾ ਵੈ। ਇਤਿਹਾਸ ਇਸ ਚੀਜ਼ ਦਾ ਗਵਾਹ ਹੈ ਕਿ ਜਿੰਨੇ ਵੀ ਜਿਹੜੇ ਅੱਲਾ ਦੇ ਨੇਕ ਬੰਦੇ ਹੈ ਜਾਂ ਜਿਹਨਾਂ ਦੇ ਅੰਦਰ ਰਹਿਮ ਦਿਲੀ ਹੈ, ਜਿਨ੍ਹਾਂ ਦੇ ਦਿਲ ਦੇ ਵਿੱਚ ਦੂਸਰਿਆਂ ਵਾਸਤੇ ਇਹ ਅਹਿਸਾਸ ਹੈ ਕਿ ਯਾਰ ਇਹ ਦੂਸਰਿਆਂ ਨਾਲ ਧੱਕਾ ਹੋ ਰਿਹਾ, ਤੇ ਉਹਨਾਂ ਦੀ ਖਾਤਰ ਜਿੰਨੇ ਵੀ ਲੋਕ ਉੱਠੇ ਹੈ, ਆਵਾਜ਼ ਜਿਹਨਾਂ ਨੇ ਉਠਾਈ ਹੈ, ਉਹ ਹੱਕ ਦੀ ਗੱਲ ਕੀਤੀ ਹੈ, ਉਹਨਾਂ ਨੂੰ ਫਿਰ ਜਿਹੜਾ ਜ਼ਾਲਮ ਹੁਕਮਰਾਨ ਹੈ ਉਹਦੇ ਜਿਹੜਾ ਜ਼ੁਲਮ ਹੈ ਉਹ ਸਹਿਣਾ ਪਿਆ ਵਾ। ਇਸ ਚੀਜ਼ ਦਾ ਸਭ ਨੂੰ ਪਤਾ, ਇਤਿਹਾਸ ਇਸ ਚੀਜ਼ ਦਾ ਗਵਾਹ। ਤੁਸੀਂ ਦੇਖ ਲਓ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਸ ਤਰ੍ਹਾਂ ਉਹਨਾਂ ਨੇ ਹੱਕ ਦੇ ਗੱਲ ਕੀਤੀ ਤੇ ਜਿਹੜਾ ਜ਼ਾਲਮ ਉਹਨੇ ਕਿਸ ਤਰ੍ਹਾਂ ਉਹਨਾਂ ਉੱਤੇ ਜ਼ੁਲਮ ਕੀਤੇ। ਇਸੇ ਤਰ੍ਹਾਂ ਵੀਰੋ, ਅਗਰ ਤੁਸੀਂ ਹੱਕ ਦੀ ਅਗਰ ਗੱਲ ਕਰੋਗੇ ਤੇ ਫਿਰ ਤੁਹਾਨੂੰ ਜ਼ੁਲਮ ਬਰਦਾਸ਼ਤ ਕਰਨਾ ਪਏਗਾ। ਦੇਖੋ, ਭਾਈ ਅੰਮ੍ਰਿਤਪਾਲ ਅਗਰ ਹੱਕ ਦੀ ਗੱਲ ਕਰਨ ਦਿਆ ਤੇ ਜੇ ਦੂਸਰਿਆਂ ਨੂੰ ਥੋੜ੍ਹਾ ਜਿਹਾ ਜ਼ੁਲਮ ਉਠਾਉਣਾ ਪੈਣ ਦਿਆ ਵਾ ਉਹਦੀ ਖਾਤਰ, ਤੇ ਉਹ ਆਪ ਵੀ ਕਿਹੜਾ ਸਕੂਨ ਦੇ ਵਿੱਚ, ਉਹ ਆਪ ਵੀ ਤੇ ਦੇਖੋ ਨਾ ਜੇਲ੍ਹ ਕੱਟਦਾ ਪਿਆ ਵਾ। ਜਾਂ ਤੇ ਹੋਵੇ ਆਪ ਬਾਹਰ ਬੈਠਾ ਤੇ ਦੂਸਰਿਆਂ ਨੂੰ ਅੱਗੇ ਕਰਨ ਦਿਆ, ਉਹਨਾਂ ਨੂੰ ਉਕਸਾਉਣ ਦਿਆ, ਜਾ ਕੇ ਲੜੋ, ਫਸਾਦ ਕਰੋ ਤੇ ਆਪ ਪਿੱਛੇ ਹੋ ਜੇ, ਇੰਝ ਵੀ ਨਹੀਂ। ਉਹ ਆਪ ਦੇਖ ਲਓ ਫਰੰਟ ਉੱਤੇ ਆ, ਅੱਗੇ ਆ, ਸਭ ਨਾਲ ਪਹਿਲੇ ਆਪ ਹੈ। ਆਪ ਉਹਨੇ ਆਪਣੇ ਆਪ ਨੂੰ ਦੇਖੋ ਕਿਸ ਤਰ੍ਹਾਂ ਜੇਲ੍ਹ ਦੇ ਵਿੱਚ ਮੁਸ਼ਕਲ ਵਕਤ ਕੱਟਣ ਦਿਆ ਵਾ। ਕਾਹਦੀ ਖਾਤਰ? ਆਪਣੇ Sikh ਵੀਰਾਂ ਦੀ ਖਾਤਰ, ਤਾਂ ਕਿ ਸਿੱਖਾਂ ਨੂੰ ਉਹਨਾਂ ਦੇ ਰਾਈਟ ਮਿਲ ਸਕਣ। ਇਸ ਦੂਸਰਾ ਕਿ ਜਿਹੜਾ ਪੰਜਾਬ ਦੇ ਵਿੱਚ ਦੇਖੋ ਗੁਰੂ ਗ੍ਰੰਥ ਸਾਹਿਬ ਦੀ ਆਏ ਦਿਨ ਬੇ ਬੇਹੁਰਮਤੀ ਹੁੰਦੀ ਹੈ, ਬੇਅਦਬੀ ਹੁੰਦੀ ਹੈ, ਉਹਦੀ ਖਾਤਰ ਆਵਾਜ਼ ਉਠਾਉਣ ਦੇ। ਫਿਰ ਨੌਜਵਾਨਾਂ ਦਾ ਜਿਹੜਾ ਦੇਖ ਲਓ ਤੁਸੀਂ ਕਿ ਕਿਸ ਤਰ੍ਹਾਂ ਨਸ਼ੇ ਪੱਤੇ ਦੇ ਉੱਤੇ ਲਾਇਆ ਗਿਆ, ਉਹਨਾਂ ਦੀ ਜ਼ਿੰਦਗੀ ਤਬਾਹ ਕੀਤੀ ਜਾ ਰਹੀ ਹੈ, ਉਹਦੀ ਆਵਾਜ਼ ਉਠਾ ਰਹੇ ਹੈ। ਯਾਨੀ ਕਿ ਪੰਜਾਬ ਦੇ ਜਿਹੜੇ ਲੋਕ ਆ, ਪੰਜਾਬ ਦੇ ਵਾਸੀ ਆ, ਉਹਨਾਂ ਦੀ ਰਾਈਟ ਦੀ ਗੱਲ ਕਰਦੇ ਪਏ ਤੇ ਰਾਈਟ ਵਾਸਤੇ ਦੇਖ ਲਓ ਉਹਨਾਂ ਨੂੰ ਕਿੰਨੀਆਂ ਤਕਲੀਫਾਂ ਬਰਦਾਸ਼ਤ ਕਰਨੀਆਂ ਪੈ ਰਹੀਆਂ। ਬਾਕੀ ਰਣਜੀਤ ਬਾਬਾ ਢੱਡਰੀਆਂ ਵਾਲਿਆਂ ਦੀ ਜਿਹੜੀ ਇੱਕ ਗੱਲ ਆ ਉਸ ਤੋਂ ਮੈਂ ਸਹਿਮਤੀ ਕਰਨਾ ਕਿ ਸਾਨੂੰ ਫਿਰ ਜਿਹੜਾ ਕੋਈ ਹੱਕ ਦੀ ਗੱਲ ਕਰਦਾ ਉਹਦਾ ਸਾਥ ਦੇਣਾ ਚਾਹੀਦਾ, ਇਹ ਨਹੀਂ ਕਿ ਉਸ ਤੋਂ ਪਿੱਛੇ ਹਟ ਜਾਓ। ਜਦੋਂ ਕੋਈ ਹੱਕ ਦੀ ਗੱਲ ਕਰਦਾ, ਥੋੜ੍ਹੇ ਦਿਨ ਜਦੋਂ ਮਾਮਲਾ ਕੋਈ ਗਰਮ ਹੁੰਦਾ ਉਦੋਂ ਤਾਂ ਸਾਰੇ ਸਾਥ ਹੁੰਦੇ, ਅਤੇ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਜਾਂਦਾ ਤਾਂ ਫਿਰ ਸਾਰੇ ਉਹਦਾ ਸਾਥ ਪਿੱਛੋਂ ਹਟ ਜਾਂਦੇ, ਸਾਥ ਦੇਣਾ ਛੱਡ ਦਿੰਦੇ ਆ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜਿਹੜਾ ਕੋਈ ਹੱਕ ਦਾ ਗੱਲ ਕਰੇ, ਹੱਕ ਦੀ ਆਵਾਜ਼ ਉਠਾਏ ਤਾਂ ਫਿਰ ਉਹਦਾ ਸਾਥ ਦੇਣਾ ਚਾਹੀਦਾ ਤਾਂ ਕਿ ਦੂਸਰੇ ਨੂੰ ਪਤਾ ਚੱਲ ਸਕੇ ਕਿ ਉਹਦੇ ਨਾਲ ਇੱਕ ਪਾਵਰ ਮੌਜੂਦ ਹੈ। ਬਾਕੀ ਵੀਰੋ, ਜੋ ਮੇਰੀ ਰਾਏ ਸੀ ਮੈਂ ਤਾਂ ਦੱਸ ਦਿੱਤਾ ਕਿ ਭਾਈ ਅੰਮ੍ਰਿਤਪਾਲ ਬਿਲਕੁਲ ਠੀਕ ਹੈ, ਆਪਣੀ ਰਾਈਟ ਉਹ ਆਪਣੇ ਵਾਸਤੇ, ਆਪਣੇ ਆਵਾਮ ਦੇ ਵਾਸਤੇ ਉਹ ਹੱਕ ਦੀ ਗੱਲ ਕਰਨ ਦਿਆ ਵੈ, ਆਵਾਮ ਦੀ ਰਾਈਟ ਲੈਣ ਵਾਸਤੇ, ਸਿੱਖਾਂ ਵੀਰਾਂ ਦੇ ਜਿਹੜੇ ਹੱਕ ਹੈ ਉਹਨਾਂ ਦੇ ਵਾਸਤੇ ਉਹ ਜਿਹੜੀ ਗੱਲ ਕਰਦਾ ਪਿਆ ਬਿਲਕੁਲ ਠੀਕ ਅਤੇ ਮੁਨਾਸਬ ਜਾਇਜ਼ ਹੈ। ਇਹ ਹੁਣ ਜਿਹੜੀ ਗੌਰਮੈਂਟ ਹੈ, ਜਿਹੜੀ ਕਿ ਇਸ ਟਾਈਮ ਜ਼ਾਲਮ ਹੁਕਮਰਾਨ ਉਹਨਾਂ ਦੇ ਸਾਹਮਣੇ ਹੈ, ਉਹਨਾਂ 'ਤੇ ਜ਼ੁਲਮ ਕਰਨ ਦੇ ਹੈ, ਅਤੇ ਇਹ ਸ਼ੁਰੂ ਤੋਂ ਹੀ ਇੰਝ ਹੁੰਦਾ ਰਿਹਾ ਕਿ ਜਿਹੜਾ ਕੋਈ ਹੱਕ ਦੀ ਗੱਲ ਕਰਦਾ, ਜਿਹੜਾ ਜ਼ਾਲਮ ਹੁਕਮਰਾਨ ਹੈ ਉਹ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਵੈ। ਬਾਕੀ ਰਣਜੀਤ ਬਾਬਾ ਜੀ ਢੱਡਰੀਆਂ ਨੇ ਕਿਹਾ ਹਰ ਬੰਦੇ ਦੀ ਆਪਣੀ ਸੋਚ ਹੈ, ਉਹਨਾਂ ਨੇ ਆਪਣੇ ਤਰੀਕੇ ਨਾਲ ਆਪਣੀ ਸੋਚ ਦੇ ਸਮਝ ਦੇ ਮੁਤਾਬਕ ਰਾਏ ਦਿੱਤੀ। ਤੁਹਾਡਾ ਇਸ ਬਾਰੇ ਕੀ ਖਿਆਲ ਹੈ? ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।